ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਵਿਚਾਰ ਕਰ ਰਹੇ ਹਾਂ ਸਿੱਖ ਧਰਮ ਦੇ ਵਿੱਚ, ਗੁਰਮਤਿ ਦੇ ਵਿੱਚ, ਗੁਰਬਾਣੀ ਦੇ ਵਿੱਚ ਵਿਆਹ ਅਤੇ ਨਿਰਵਾਹ, ਇਸ ਦਾ ਕਿਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜ਼ਿਕਰ ਕੀਤਾ ਹੈ ਔਰ ਸਤਿਗੁਰੂ ਸਾਹਿਬਾਨ ਜੀ ਨੇ ਗੁਰਬਾਣੀ ਦੇ ਵਿੱਚ ਕਿੰਨਾ ਜ਼ਿਆਦਾ ਔਰਤ ਦਾ ਸਤਿਕਾਰ ਕੀਤਾ। ਹੋਰ ਜਿਹੜੇ ਧਰਮ ਨੇ ਉਹਨਾਂ ਦੇ ਵਿੱਚ ਔਰਤ ਦਾ ਤਿਰਸਕਾਰ ਕੀਤਾ ਗਿਆ। ਅੱਜ ਦੇ ਦਾਨੇ ਪੁਰਖਾਂ ਦੀ ਜ਼ੁਬਾਨ ਤੋਂ ਕਈ ਵਾਰੀ ਅਜਿਹੇ ਬਚਨ ਸੁਣਨ ਨੂੰ ਆਮ ਮਿਲ ਜਾਂਦੇ ਹਨ ਕਿ ਹਰ ਸਫਲਤਾ ਦੀ ਚੋਟੀ ਤੇ ਪਹੁੰਚੇ ਹੋਏ ਬਹੁਤੇ ਮਨੁੱਖਾਂ ਦੀ ਜ਼ਿੰਦਗੀ ਪਿੱਛੇ ਕਿਸੇ ਨਾ ਕਿਸੇ ਔਰਤ ਦਾ ਹੱਥ ਹੁੰਦਾ। ਇਹ ਅਸੀਂ ਕੱਲ੍ਹ ਕਾਫੀ ਵਿਸਥਾਰ ਵਿੱਚ ਵਿਚਾਰਿਆ ਸੀ ਕਿ ਕਿਵੇਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਜੀਵਨ ਦੇ ਵਿੱਚ ਮਾਤਾ ਰੂਪ ਦੇ ਵਿੱਚ ਮਾਤਾ ਤ੍ਰਿਪਤਾ ਜੀ, ਭੈਣ ਰੂਪ ਦੇ ਵਿੱਚ ਬੇਬੇ ਨਾਨਕੀ ਜੀ ਅਤੇ ਪਤਨੀ ਦੇ ਰੂਪ ਵਿੱਚ ਮਾਤਾ ਸੁਲੱਖਣੀ ਜੀ, ਇਹਨਾਂ ਮਹਾਨ ਸਤਿਕਾਰਯੋਗ ਬੀਬੀਆਂ ਦਾ ਕਿੰਨਾ ਜ਼ਿਆਦਾ ਸਹਿਯੋਗ ਰਿਹਾ। ਦੂਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਖਡੂਰ ਸਾਹਿਬ ਵਿਖੇ ਗੁਰੂ ਕੇ ਲੰਗਰਾਂ ਦਾ ਸਾਰਾ ਹੀ ਪ੍ਰਬੰਧ ਮਾਤਾ ਖੀਵੀ ਜੀ ਨੇ ਬਹੁਤ ਜ਼ਿੰਮੇਵਾਰੀ ਦੇ ਨਾਲ ਨਿਭਾਇਆ। ਮਾਤਾ ਖੀਵੀ ਜੀ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਆਇਆ ਹੈ। ਤੇ ਕਿਵੇਂ ਭਾਈ ਲਹਿਣਾ ਸਾਹਿਬ ਜੀ ਤੋਂ ਲੈ ਕੇ ਗੁਰੂ ਅੰਗਦ ਸਾਹਿਬ ਬਣਨ ਤੱਕ ਕਿੰਨਾ ਵੱਡਾ ਸਹਿਯੋਗ ਦਿੱਤਾ ਮਾਤਾ ਖੀਵੀ ਜੀ ਨੇ। ਇਸਤਰੀ ਦੇ ਪੰਜ ਰੂਪ ਸੰਸਾਰ ਦੀ ਅੱਖ ਦੇ ਸਾਹਮਣੇ ਨੇ। ਸਭ ਤੋਂ ਪਹਿਲਾ ਰੂਪ ਮਾਂ ਦਾ, ਦੂਜਾ ਰੂਪ ਭੈਣ, ਤੀਜਾ ਰੂਪ ਪਤਨੀ ਦਾ, ਚੌਥਾ ਰੂਪ ਧੀ ਅਤੇ ਪੰਜਵਾਂ ਰੂਪ ਪ੍ਰੇਮਿਕਾ ਦਾ। ਇਸ ਮਨੁੱਖ ਨੇ ਬਹੁਤ ਵਾਰੀ ਇਹਨਾਂ ਰੂਪਾਂ ਤੇ ਕਹਿਰ ਹੀ ਕੀਤਾ। ਜਦੋਂ ਕਿਸੇ ਕਵੀ ਦੀ ਜਾਂ ਲਿਖਾਰੀ ਦੀ ਕਲਮ ਚੱਲੀ, ਚਾਹੇ ਉਹ ਧਾਰਮਿਕ ਲੋਕ ਹੋਣ, ਤਾਂ ਉਸਨੇ ਇਸਤਰੀ ਦੇ ਸ਼ੁਭ ਗੁਣਾਂ ਦੀ ਗੱਲ ਕਰਨ ਦੀ ਬਜਾਏ ਇਸ ਦੀ ਤਸਵੀਰ ਕੇਵਲ ਇੱਕ ਕਾਮ ਪੂਰਤੀ ਦੀ ਪੁਤਲੀ ਬਣਾ ਕੇ ਪੇਸ਼ ਕੀਤੀ। ਕਿਸੇ ਗਾਇਕ ਨੇ ਗਾਇਆ ਤਾਂ ਉਸਨੇ ਵੀ ਪੂਰਾ ਤਾਣ ਜ਼ੋਰ ਇਸੇ ਪਾਸੇ ਲਾਇਆ। ਇੱਥੋਂ ਤੱਕ ਕਿ ਧਾਰਮਿਕ ਦੁਨੀਆ ਵਿੱਚ ਵੀ ਜੇ ਮਨੁੱਖ ਨੂੰ ਸਵਰਗ ਦੇ ਝੂਠੇ ਲਾਰੇ ਲਾਏ ਗਏ, ਤਾਂ ਉਹਨਾਂ ਲਾਰਿਆਂ ਵਿੱਚ ਜਿਹੜੇ ਸੁੱਖ ਬਿਆਨ ਕੀਤੇ, ਉਹ ਵੀ 16 ਸਾਲਾਂ ਦੀ ਉਮਰ ਦੀਆਂ ਅਪਸਰਾਂ ਮਿਲਣਗੀਆਂ ਹੀ ਕਿਹਾ ਗਿਆ। ਜਦੋਂ ਇਸਲਾਮ ਧਰਮ ਦੇ ਵਿੱਚ ਜਦੋਂ ਕਿਧਰੇ ਜੰਗ ਯੁੱਧ ਕਰਨੇ ਹੁੰਦੇ, ਉਹਨਾਂ ਸਿਪਾਹੀਆਂ ਨੂੰ ਇਹ ਲਾਲਚ ਦੇ ਕੇ ਜੰਗਾਂ ਯੁੱਧਾਂ ਦੇ ਵਿੱਚ ਤੋਰਿਆ ਜਾਂਦਾ, ਅਗਰ ਤੁਸੀਂ ਜੰਗ ਕਰਦੇ ਹੋਏ ਸ਼ਹੀਦ ਹੋ ਜਾਓਗੇ ਤਾਂ ਵੀ ਤੁਹਾਡਾ ਸੰਸਾਰ ਦੇ ਵਿੱਚ ਨਾਮ ਰਹੇਗਾ, ਤੇ ਨਾਲੇ ਉੱਥੇ ਅਗਾਂਹ ਭਿਸ਼ਤ ਵਿੱਚ ਜਾ ਕੇ, ਬਹਿਸ਼ਤ ਵਿੱਚ ਜਾ ਕੇ ਤੁਹਾਨੂੰ ਅੰਗੂਰਾਂ ਦੀ ਬਣੀ ਹੋਈ ਸ਼ਰਾਬ ਪੀਣ ਵਾਸਤੇ ਮਿਲੇਗੀ ਤੇ ਅਪਸਰਾਵਾਂ ਭੋਗਣ ਵਾਸਤੇ ਮਿਲਣਗੀਆਂ। ਕਹਿਣ ਦਾ ਭਾਵ ਸਵਰਗਾਂ ਦੇ ਵਿੱਚ ਵੀ ਮਨੁੱਖ ਨੂੰ ਇਹੀ ਲਾਲਚ ਦਿੱਤੇ ਗਏ। ਕਿਸੇ ਨੇ ਅਜਿਹਾ ਨਹੀਂ ਕਿਹਾ ਕਿ ਸਵਰਗ ਵਿੱਚ ਤੈਨੂੰ ਤੇਰੀ ਮਾਤਾ ਦੀ ਬੁੱਕਲ ਮਿਲੇਗੀ, ਜਿੱਥੇ ਅਨੇਕਾਂ ਸੁੱਖ ਮਿਲਦੇ ਹਨ, ਕਿਤੇ ਭੈਣ ਦੀਆਂ ਲੋਰੀਆਂ ਜਾਂ ਤੈਨੂੰ ਤੇਰੀ ਧੀ, ਤੇਰੀ ਸਪੁੱਤਰੀ ਦਾ ਨਿੱਘਾ ਪਿਆਰ ਮਿਲੇਗਾ। ਬਸ ਇਹੋ ਕਿਹਾ ਗਿਆ ਕਿ ਉੱਥੇ ਸਵਰਗਾਂ ਵਿੱਚ, ਭਿਸ਼ਤਾਂ ਵਿੱਚ ਤੈਨੂੰ ਅਪਸਰਾਵਾਂ ਮਿਲਣਗੀਆਂ। ਤੋ ਕਹਿਣ ਦਾ ਭਾਵ ਇਹ ਕਿ ਇੱਥੇ ਤਾਂ ਮਨ ਭਾਉਂਦੀਆਂ ਇਹ ਮਨੁੱਖ ਕਰਦਾ ਹੀ ਰਿਹਾ, ਅੱਗੇ ਵੀ ਆਪਣੀਆਂ ਹੀ ਅਧੂਰੀਆਂ ਭਾਵਨਾਵਾਂ ਦੀ ਪੂਰਤੀ ਲਈ ਸੁੱਖ ਸਮਝ ਲਿਆ। ਇਸਤਰੀ ਦਾ ਹੋਰ ਰੂਪ ਇਸ ਮਨੁੱਖ ਨੂੰ ਨਜ਼ਰ ਨਹੀਂ ਆਇਆ, ਚਾਹੇ ਇਸ ਦੁਨੀਆ ਦੀ ਗੱਲ ਹੋਵੇ ਤੇ ਚਾਹੇ ਪਰਲੋਕ ਦੀ ਗੱਲ ਹੋਵੇ, ਸਾਰੀਆਂ ਥਾਵਾਂ ਦੇ ਉੱਤੇ ਇਸ ਮਨੁੱਖ ਨੇ ਇਸਤਰੀ ਨੂੰ ਮੈਲੀ ਨਜ਼ਰ ਦੇ ਨਾਲ ਹੀ ਵੇਖਿਆ। ਅਜਿਹੀ ਹੀ ਕਠੋਰ ਭਾਵਨਾ ਕਾਰਨ ਪਹਿਲੇ ਸਮੇਂ ਦੇ ਵਿਆਹ ਵੀ ਕੁਝ ਅਜਿਹੇ ਢੰਗ ਦੇ ਹੁੰਦੇ ਸਨ। ਇਹਨਾਂ ਵਿੱਚੋਂ ਅਜਿਹੇ ਖੁਸ਼ੀ ਦੇ ਮੌਕਿਆਂ ਨੂੰ ਵੀ ਕਠੋਰਤਾ ਨਾਲ ਹੀ ਨਿਭਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਭਾਈ ਕਾਹਨ ਸਿੰਘ ਨਾਭਾ ਜੀ ਨੇ ਮਹਾਨ ਕੋਸ਼ ਵਿੱਚ, ਇਨਸਾਈਕਲੋਪੀਡੀਆ ਆਫ ਸਿੱਖ ਲਿਟਰੇਚਰ, ਮਹਾਨ ਕੋਸ਼, ਉਸ ਦੇ ਵਿੱਚ ਅੱਠ ਤਰ੍ਹਾਂ ਦੇ ਵਿਆਹ ਦਾ ਜ਼ਿਕਰ ਕੀਤਾ ਹੈ, ਪਰ ਇਹ ਸਾਰੇ ਦੇ ਸਾਰੇ ਇਸ ਸਮਾਜ ਦੀ ਜਨਨੀ ਤੇ ਤਸ਼ੱਦਦ ਨੇ। ਜਿਸ ਮਾਤਾ ਨੇ, ਭੈਣ ਨੇ ਸਮਾਜ ਨੂੰ ਜਨਮ ਦਿੱਤਾ, ਇਹਨਾਂ ਅੱਠ ਕਿਸਮਾਂ ਦੇ ਵਿਆਹਾਂ ਦੇ ਵਿੱਚ ਉਹਦੇ ਉੱਤੇ ਤਸ਼ੱਦਦ ਹੀ ਦਰਸਾਇਆ ਗਿਆ। ਅਲੱਗ-ਅਲੱਗ ਧਰਮਾਂ ਦੇ ਵਿੱਚ ਅੱਠ ਤਰ੍ਹਾਂ ਦੇ ਵਿਆਹ ਮੰਨੇ ਜਾਂਦੇ ਨੇ। ਉਹਨਾਂ ਦੇ ਵਿੱਚੋਂ ਪਹਿਲਾ ਵਿਆਹ ਹੁੰਦਾ ਸੀ, ਉਹਨੂੰ ਕਹਿੰਦੇ ਹੁੰਦੇ ਸਨ ਬ੍ਰਾਹਮ। ਉਹਦਾ ਮਤਲਬ ਇਹ ਹੁੰਦਾ ਸੀ, ਵਰ ਨੂੰ ਘਰ ਬੁਲਾ ਕੇ ਗਹਿਣਿਆਂ ਅਤੇ ਕੱਪੜਿਆਂ ਸਮੇਤ ਧੀ ਨੂੰ ਵੀ ਦਾਨ ਕਰਨਾ, ਭਾਵ ਇਸ ਬਾਲੜੀ ਨੂੰ ਵੀ ਇੱਕ ਵਸਤੂ ਸਮਝ ਕੇ ਹੀ ਵਿਆਹ ਦਾ ਨਾਂ ਦੇ ਕੇ ਅਸਲ ਵਿੱਚ ਦਾਨ ਕਰਨਾ ਇੱਕ ਕਿਸਮ ਦਾ ਕਹਿਰ ਹੀ ਸੀ, ਕਿਉਂਕਿ ਦਾਨ ਤੇ ਚੀਜ਼ਾਂ ਵਸਤੂਆਂ ਦਾ ਕੀਤਾ ਜਾਂਦਾ, ਪਰ ਇਹਨੂੰ ਕਹਿੰਦੇ ਸਨ ਬ੍ਰਹਮ ਵਿਆਹ। ਦੂਜਾ ਸੀ ਦੇਵ ਵਿਆਹ। ਇਹਦਾ ਭਾਵ ਹੁੰਦਾ ਸੀ ਯੱਗ ਕਰਵਾਉਣ ਵਾਲੇ ਰਿਤਜ ਨੂੰ ਕੰਨਿਆ ਦਾਨ ਕਰਨੀ। ਇੱਥੇ ਵੀ ਦਾਨ ਦੀ ਹੀ ਕਿਰਿਆ ਸੀ, ਧੀਆਂ ਨੂੰ ਦਾਨ ਕਰਨ ਦੀ ਇੱਥੇ ਗੱਲ ਸੀ ਇਹ। ਤੀਜੀ ਕਿਸਮ ਦਾ ਵਿਆਹ ਹੁੰਦਾ ਸੀ ਆਸੰਗ। ਇਹਦਾ ਭਾਵ ਹੁੰਦਾ ਸੀ ਵਰ ਤੋਂ ਦੋ ਬੈਲ ਲੈ ਕੇ, ਬੈਲ ਦਾ ਭਾਵ ਹੁੰਦਾ ਸੀ ਬਲਦ, ਉਹਨਾਂ ਦੇ ਬਦਲੇ ਕੰਨਿਆ ਦੇਣੀ। ਇਹ ਵੀ ਸਮਾਜ ਦੀ ਕੋਈ ਬਹੁਤੀ ਸਤਿਕਾਰੀ ਹੋਈ ਰੀਤੀ ਨਹੀਂ ਸੀ। ਭਾਵ ਕਿਸੇ ਵਰ ਦੇ ਕੋਲੋਂ, ਲਾੜੇ ਦੇ ਕੋਲੋਂ, ਇੱਕ ਵਿਆਹ ਦੀ ਇਹ ਕਿਸਮ ਸੀ, ਉਹਨੂੰ ਕਹਿੰਦੇ ਸਨ ਆਸੰਗ। ਇਹਨਾਂ ਦਾ ਜ਼ਿਕਰ ਮਹਾਨ ਕੋਸ਼ ਵਿੱਚ ਆਇਆ, ਐਨਸਾਈਕਲੋਪੀਡੀਆ ਆਫ ਸਿੱਖ ਲਿਟਰੇਚਰ, ਭਾਈ ਕਾਹਨ ਸਿੰਘ ਨਾਭਾ ਜੀ ਨੇ ਲਿਖਿਆ। ਸਾਡੇ ਪੰਥ 'ਚ ਬਹੁਤ ਉਹ ਪ੍ਰਵਾਨਿਤ ਵਿਦਵਾਨ ਨੇ। ਇਹਦੇ ਵਿੱਚ ਕੀ ਸੀ? ਵਰ ਦੇ ਕੋਲੋਂ, ਲਾੜੇ ਦੇ ਕੋਲੋਂ ਦੋ ਬਲਦ ਲੈ ਲੈਣੇ, ਭਾਵ ਦੋ ਪਸ਼ੂ ਲੈ ਲੈਣੇ ਤੇ ਉਹਦੇ ਬਦਲੇ ਕੰਨਿਆ ਦੇ ਦੇਣੀ, ਭਾਵ ਪਸ਼ੂਆਂ ਡੰਗਰਾਂ ਦੇ ਬਦਲੇ ਬੱਚੀ ਦੇਣੀ। ਚੌਥੀ ਕਿਸਮ ਦਾ ਵਿਆਹ ਸੀ, ਉਹਨੂੰ ਕਹਿੰਦੇ ਸਨ ਪ੍ਰਜਾਪਤਿਆ। ਪ੍ਰਜਾਪਤਿਆ, ਉਹਦਾ ਭਾਵ ਅਰਥ ਹੁੰਦਾ ਸੀ ਸੰਤਾਨ ਦੀ ਪ੍ਰਾਪਤੀ ਲਈ ਰਜ਼ਾਮੰਦੀ ਨਾਲ ਸ਼ਾਦੀ ਕਰਨਾ। ਇਹ ਵੀ ਇੱਕ ਅਜਿਹੀ ਰਸਮ ਸੀ, ਜਦੋਂ ਪਤਨੀ ਵਿੱਚੋਂ ਪੁੱਤਰ ਨਾ ਮਿਲੇ ਤਾਂ ਪਤਨੀ ਦੀ ਭੈਣ ਜਾਂ ਕਿਸੇ ਹੋਰ ਨਾਲ ਸ਼ਾਦੀ ਕਰਕੇ ਔਲਾਦ ਪੈਦਾ ਕਰਨਾ, ਇਹ ਵੀ ਸਾਡੇ ਸਮਾਜ ਦੇ ਵਿੱਚ ਰਿਹਾ। ਸਾਡੇ ਪੰਜਾਬ ਵਿੱਚ ਬਹੁਤ ਸਾਰੇ ਐਸੇ ਬਜ਼ੁਰਗ ਆਦਿਕ ਸਾਡੇ ਆਪਣੇ ਸਕੇ ਸੰਬੰਧੀਆਂ ਦੇ ਵਿੱਚ ਹਨ, ਜਿਨ੍ਹਾਂ ਦੇ ਕਿੰਨੇ ਕਿੰਨੇ ਵਿਆਹ ਇਸ ਗੱਲ ਦੇ ਉੱਤੇ ਹੋਣੇ ਕਿ ਪਹਿਲੀ ਪਤਨੀ ਤੋਂ ਤੇ ਔਲਾਦ ਕੋਈ ਨਹੀਂ ਹੋਈ। ਇਹ ਵੀ ਇੱਕ ਕਿਸਮ ਦਾ ਵਿਆਹ ਸੀ। ਇਹਨੂੰ ਕਹਿੰਦੇ ਸਨ ਪ੍ਰਜਾਪਤਿਆ।
ਇੱਕ ਪੰਜਵੀਂ ਕਿਸਮ ਹੁੰਦੀ ਸੀ, ਉਹਦਾ ਭਾਵ ਹੁੰਦਾ ਸੀ, ਉਹਦਾ ਨਾਮ ਹੁੰਦਾ ਸੀ ਅਸੁਰ। ਅਸੁਰ ਦਾ ਮਤਲਬ ਇਹ ਤਾਂ ਸਪਸ਼ਟ ਹੀ ਸੀ ਕਿ ਪੈਸਾ ਲੈ ਕੇ ਲੜਕੀ ਦੇਣੀ। ਅੱਜ ਵੀ ਜਿਹੜੇ ਉੱਥੇ ਭਾਰਤ 'ਚ ਬਹੁਤ ਗਰੀਬ ਪ੍ਰਾਂਤ ਹਨ, ਉਹ ਲੋਕੀ ਵੀ ਪੈਸਿਆਂ ਦਾ ਕਰਕੇ ਆਪਣੀਆਂ ਧੀਆਂ ਵੇਚ ਦਿੰਦੇ ਨੇ। ਛੇਵਾਂ ਹੁੰਦਾ ਸੀ ਗਾਂਧਰਵ। ਇਹਦਾ ਅਰਥ ਸੀ ਸ਼ਾਦੀ ਤੋਂ ਪਹਿਲਾਂ ਹੀ ਲੜਕਾ ਲੜਕੀ ਦੀ ਪ੍ਰੀਤ ਨੂੰ ਸ਼ਾਦੀ ਦਾ ਰੂਪ ਦੇ ਦੇਣਾ, ਪਰ ਅਜਿਹਾ ਰਿਸ਼ਤਾ ਬਹੁਤ ਤਸ਼ੱਦਦ ਸਹਿ ਕੇ ਹੀ ਸ਼ਾਦੀ ਦਾ ਰੂਪ ਲੈਂਦਾ ਸੀ, ਜਿਸ ਵਿੱਚੋਂ ਬਹੁਤੀ ਵਾਰੀ ਇਹ ਕਹਿਰ ਵੀ ਲੜਕੀ ਦੇ ਹਿੱਸੇ ਹੀ ਆਉਂਦਾ ਸੀ। ਸੱਤਵਾਂ ਹੁੰਦਾ ਸੀ ਰਾਕਸ਼ ਵਿਆਹ। ਇਹਦਾ ਅਰਥ ਹੁੰਦਾ ਸੀ ਜੰਗ ਯੁੱਧ ਦੇ ਨਾਲ ਕਿਸੇ ਲੜਕੀ ਨੂੰ ਲੜਾਈ ਕਰਕੇ ਜਿੱਤ ਲੈਣਾ। ਅੱਠਵੀਂ ਕਿਸਮ ਸੀ ਵਿਆਹ ਦੀ, ਉਹਨੂੰ ਕਹਿੰਦੇ ਸਨ ਪੈਸ਼ਾਚ। ਇਹਦਾ ਅਰਥ ਸੀ ਜ਼ੁਲਮ ਨਾਲ ਰੋਂਦੀ ਕੁਰਲਾਉਂਦੀ ਲੜਕੀ ਖੋਹ ਲੈ ਜਾਣੀ। ਗੁਰਮਤਿ ਨੇ ਜਿੱਥੇ ਸਮਾਜ ਵਿੱਚ ਇਸ ਜਨਨੀ ਦਾ ਮੁਕਾਮ ਉੱਚਾ ਕੀਤਾ, ਉੱਥੇ ਨਾਲ ਹੀ ਅਜਿਹੀ ਖੁਸ਼ੀਆਂ ਭਰੀ ਰੀਤ ਨੂੰ Anand Karaj ਦੇ ਨਾਮ ਨਾਲ ਸਤਿਕਾਰਿਆ। ਇੱਥੇ ਇਸਤਰੀ ਜੀਵਨ ਰੂਪ ਗੱਡੀ ਦਾ ਦੂਜਾ ਪਹੀਆ ਕਹੀ ਗਈ ਵੀ ਜਿਹੜੀ ਆ ਸਾਡਾ ਗ੍ਰਹਿਸਤੀ ਜੀਵਨ ਆ, ਇਹਦੀ ਜਿਹੜੀ ਗੱਡੀ ਆ, ਜੇ ਇਹਦੇ ਦੋ ਪਹੀਏ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਪਹੀਆ ਇਸਤਰੀ ਹੈ। ਗ੍ਰਹਿਸਤੀ ਜੀਵਨ ਮਾਨੋ ਇੱਕ ਅਜਿਹੀ ਗੱਡੀ ਹੈ ਜਿਸ ਦਾ ਇੱਕ ਪਹੀਆ ਪਤੀ ਤੇ ਦੂਜਾ ਪਤਨੀ ਹੁੰਦਾ, ਜਿਨ੍ਹਾਂ ਸਹਿਮਤੀ ਅਤੇ ਪਰਸਪਰ ਚੱਲਦਿਆਂ ਆਪਣੀ ਮੰਜ਼ਿਲੇ ਮਕਸੂਦ ਦੀ ਵੀ ਪ੍ਰਾਪਤੀ ਕਰਨੀ ਆ। ਜ਼ਿੰਦਗੀ ਦੇ ਮਾਰਗ ਤੇ ਕਦੇ ਪਤੀ ਡੋਲ ਜਾਵੇ ਤਾਂ ਇਸਤਰੀ ਸਹਾਰਾ ਦੇਵੇ ਅਤੇ ਪਤਨੀ ਦਾ ਕਦਮ ਥਿੜਕ ਜਾਵੇ ਤਾਂ ਪਤੀ ਸਹਾਰਾ ਦੇਵੇ। ਇੱਥੇ ਇੱਕ ਇਹਦੇ ਨੂੰ ਸਮਝਣ ਵਾਸਤੇ ਇੱਕ ਸਾਖੀ ਦਾ ਜ਼ਿਕਰ ਵਿਦਵਾਨ ਪੁਰਸ਼ ਕਰਦੇ ਨੇ। ਪੰਡਰਪੁਰ, ਭਾਰਤ ਦੇ ਦੱਖਣ ਵਾਲੇ ਪਾਸੇ, ਉੱਥੇ ਇੱਕ ਅਜਿਹੇ ਸੁਚੱਜੇ ਪਤੀ ਪਤਨੀ ਹੋਏ ਨੇ ਜੋ ਧਰਮ ਦੇ ਮਾਰਗ ਤੇ ਤੁਰਦਿਆਂ, ਧਰਮ ਦੇ ਮਾਰਗ ਤੇ ਤੁਰਦਿਆਂ ਇੱਕ ਦੂਜੇ ਦਾ ਸਹਾਰਾ ਬਣੇ ਸਨ। ਭਾਈ ਕਾਹਨ ਸਿੰਘ ਜੀ ਨੇ ਮਹਾਨ ਕੋਸ਼ ਦੇ ਪੰਨਾ ਨੰਬਰ 1051 ਤੇ ਅਜਿਹੀ ਘਟਨਾ ਦਾ ਜ਼ਿਕਰ ਕੀਤਾ ਹੈ ਕਿ ਰੰਕਾ ਪਤਨੀ ਸੀ ਤੇ ਬੰਕਾ ਪਤੀ ਸੀ। ਇੱਕ ਵਾਰੀ ਰਾਹ ਤੇ ਚੱਲਦਿਆਂ ਰਸਤੇ ਵਿੱਚ ਕੁਝ ਸੋਨੇ ਦੀਆਂ ਮੋਹਰਾਂ ਪਈਆਂ ਦੇਖ ਕੇ ਪਤਨੀ ਨੇ ਬਹਾਨੇ ਨਾਲ ਪੈਰ ਨਾਲ ਮਿੱਟੀ ਪਾਉਣੀ ਸ਼ੁਰੂ ਕਰ ਦਿੱਤੀ ਕਿ ਮੇਰੇ ਪਤੀ ਨੂੰ ਪਤਾ ਵੀ ਨਾ ਲੱਗੇ ਤੇ ਇਹਨਾਂ ਸੋਨੇ ਦੀਆਂ ਮੋਹਰਾਂ ਦੇ ਉੱਤੇ ਮੈਂ ਮਿੱਟੀ ਪਾ ਦਿਆਂ। ਰੰਕਾ ਨੇ ਭਾਵੇਂ ਪਤੀ ਦੇ ਆਉਣ ਤੱਕ ਮੋਹਰਾਂ ਮਿੱਟੀ ਪਾ ਕੇ ਢੱਕਣ ਦੀ ਕੋਸ਼ਿਸ਼ ਕੀਤੀ, ਪਰ ਬੰਕਾ ਕੋਲ ਆ ਕੇ ਜ਼ੋਰ-ਜ਼ੋਰ ਦੀ ਹੱਸਣ ਲੱਗ ਪਿਆ। ਬੰਕੇ ਨੇ ਬੜੇ ਪਿਆਰ ਨਾਲ ਪੁੱਛਿਆ ਕਿ ਤੁਸੀਂ ਮੋਹਰਾਂ ਤੇ ਮਿੱਟੀ ਕਿਉਂ ਪਾਈ? ਤਾਂ ਪਤਨੀ ਨੇ ਕਿਹਾ ਕਿ ਮੈਂ ਸੋਚਿਆ ਹੁਣ ਤੱਕ ਦਾ ਸੰਭਾਲ ਕੇ ਰੱਖਿਆ ਸੰਜਮ, ਹੁਣ ਤੱਕ ਦਾ ਸੰਭਾਲ ਕੇ ਰੱਖਿਆ ਸੰਜਮ। ਸੰਜਮ ਦਾ ਭਾਵ ਹੁੰਦਾ ਆਪਣੇ ਆਪ ਦੇ ਉੱਤੇ ਕੰਟਰੋਲ ਕਰਨਾ। ਲੋਭ, ਲਾਲਚ, ਕਾਮ, ਕ੍ਰੋਧ, ਇਹਨਾਂ ਸਾਰਿਆਂ ਵਿਸ਼ਿਆਂ ਵਿਕਾਰਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ। ਕਿਸੇ ਦੀ ਪ੍ਰਾਪਰਟੀ, ਕਿਸੇ ਦਾ ਧਨ ਪਦਾਰਥ ਵੇਖ ਕੇ ਮਨ ਵਿੱਚ ਇਹ ਖਿਆਲ ਨਾ ਆਉਣਾ ਵੀ ਇਹ ਚੀਜ਼ਾਂ ਵਸਤੂਆਂ ਮੇਰੇ ਕੋਲ ਹੋਣ, ਜਾਂ ਕਿਸੇ ਦਾ ਧਨ ਪਦਾਰਥ ਉਹ ਮੇਰੇ ਕੋਲ ਹੋਵੇ, ਉਹਨੂੰ ਚੁਰਾਉਣ ਦੀ ਕੋਸ਼ਿਸ਼ ਕਰਨੀ ਜਾਂ ਕਿਧਰੇ ਮਿਲ ਜਾਵੇ ਤੇ ਉਹਨੂੰ ਆਪਣੇ ਕਬਜ਼ੇ 'ਚ ਕਰਨ ਦੀ ਕੋਸ਼ਿਸ਼ ਕਰਨੀ। ਤਾਂ ਪਤਨੀ ਨੇ ਕਿਹਾ, ਮੈਂ ਸੋਚਿਆ ਵੀ ਹੁਣ ਤੱਕ ਦਾ, ਉਹ ਦੋਨੋਂ ਬਹੁਤ ਧਰਮੀ ਪਤੀ ਪਤਨੀ ਸੀ, ਦਸਾਂ ਨੌਹਾਂ ਦੀ ਕਿਰਤ ਕਮਾਈ ਕਰਨ ਵਾਲੇ ਸੀ, ਧਰਮ ਦੀ ਕਮਾਈ ਕਰਨ ਵਾਲੇ ਸੀ। ਉਹਨਾਂ ਦੀ ਹਮੇਸ਼ਾ ਇਹ ਕੋਸ਼ਿਸ਼ ਰਹੀ ਸਾਰੀ ਜ਼ਿੰਦਗੀ ਕਿ ਸਾਡੇ ਘਰ ਵਿੱਚ ਕਿਸੇ ਦਾ ਧਨ ਪਦਾਰਥ ਮਿਹਨਤ ਮੁਸ਼ੱਕਤ ਤੋਂ ਬਿਨਾਂ ਨਾ ਆਵੇ, ਜਾਣੇ ਅਣਜਾਣੇ ਵਿੱਚ ਸਾਡੇ ਕੋਲੋਂ ਕਿਧਰੇ ਕਿਸੇ ਦਾ ਹੱਕ ਨਾ ਮਾਰਿਆ ਜਾਵੇ, ਕਿਸੇ ਦੀ ਮਿਹਨਤ ਮਜ਼ਦੂਰੀ ਨਾ ਕਿਧਰੇ ਸਾਡੇ ਘਰ ਵਿੱਚ ਆ ਜਾਵੇ, ਵੀ ਹੱਕ ਕਿਸੇ ਦਾ ਹੋਵੇ ਤੇ ਆ ਸਾਡੇ ਕੋਲ ਜਾਵੇ। ਇਸ ਵਾਸਤੇ ਉਹ ਦੋਵੇਂ ਬਹੁਤ ਧਰਮੀ ਜ਼ਿੰਦਗੀ ਬਤੀਤ ਕਰਦੇ ਸੀ ਵੀ ਆਪਣੇ ਕੋਲੋਂ ਅਸੀਂ ਕਿਸੇ ਨੂੰ ਕੁਝ ਦੇ ਦਈਏ, ਜਿਹੜੀ ਧਰਮ ਦੀ ਕਿਰਤ ਕਰਦੇ ਆਂ, ਪਰ ਕਿਸੇ ਦਾ ਕੋਈ ਧਨ ਪਦਾਰਥ ਕਿਸੇ ਵੀ ਤਰੀਕੇ ਨਾਲ ਜਾਣੇ ਅਣਜਾਣੇ ਵਿੱਚ ਉਹ ਨਾ ਸਾਡੇ ਘਰ ਵਿੱਚ ਆਵੇ। ਪਤਨੀ ਨੇ ਕਿਹਾ, ਮੈਂ ਇਹਨਾਂ ਸੋਨੇ ਦੀਆਂ ਮੋਹਰਾਂ ਦੇ ਉੱਤੇ ਮਿੱਟੀ ਤਾਂ ਕਰਕੇ ਪਾਈ, ਮੈਂ ਸੋਚਿਆ ਹੁਣ ਤੱਕ ਦਾ ਸੰਭਾਲ ਕੇ ਰੱਖਿਆ ਸੰਜਮ ਕਿਧਰੇ ਸੋਨੇ ਦੀ ਚਮਕ ਦਮਕ ਵਿੱਚ ਬਰਬਾਦ ਨਾ ਹੋ ਜਾਵੇ। ਮਨ ਡੋਲਣ ਲੱਗਿਆਂ ਪਤੀ ਜੀ ਕਿਤੇ ਪਤਾ ਚੱਲਦਾ ਹੈ ਕਿ ਕਦੋਂ ਇਸ ਨੇ ਡੋਲ ਜਾਣਾ ਹੈ, ਕਿਧਰੇ ਸੋਨੇ ਦੀਆਂ ਮੋਹਰਾਂ ਵੇਖ ਕੇ ਡੋਲ ਜਾਵੇ ਤੇ ਅਸੀਂ ਸੋਚੀਏ ਵੀ ਇਹਨਾਂ ਨੂੰ ਚੁੱਕ ਕੇ ਆਪਣੇ ਘਰ ਲੈ ਜਾਈਏ। ਇਸ ਵਾਸਤੇ ਤੁਹਾਡੇ ਇੱਥੇ ਪਹੁੰਚਣ ਤੋਂ ਪਹਿਲਾਂ ਮੈਂ ਇਹਨਾਂ ਦੇ ਉੱਤੇ ਮਿੱਟੀ ਪਾ ਰਹੀ ਸਾਂ।
ਪਤੀ ਨੇ ਪਿਆਰ ਨਾਲ ਸਮਝਾਇਆ ਕਿ ਬਾਹਰੋਂ ਕੋਈ ਵੀ ਪਾਪ ਆ ਕੇ ਅੰਦਰ ਉਦੋਂ ਪੁੰਗਰਦਾ ਜਦੋਂ ਜੀਵ ਦੇ ਅੰਦਰ ਦੀ ਭਾਵਨਾ ਪ੍ਰਵਾਨ ਕਰਦੀ ਹੈ। ਜਦੋਂ ਅੰਦਰੋਂ ਭਾਵਨਾ ਹੋਵੇ ਤੇ ਬਾਹਰ ਦਾ ਪਾਪ ਸਾਡੇ ਹਿਰਦੇ ਵਿੱਚ ਆਣ ਕੇ ਤਾਂ ਪੁੰਗਰਦਾ, ਜੇ ਪਾਪ ਕਰਨ ਦੀ ਸਾਡੀ ਭਾਵਨਾ ਹੋਵੇ ਤੇ ਭਾਵ ਸਾਡੀ ਇੱਛਾ ਹੋਵੇ। ਜੇ ਭਾਵਨਾ ਹੀ ਅਜਿਹੀ ਹੋ ਜਾਵੇ ਕਿ ਸੋਨਾ ਵੀ ਮਿੱਟੀ ਲੱਗਣ ਲੱਗ ਜਾਵੇ, ਤਾਂ ਫਿਰ ਮਿੱਟੀ ਤੇ ਮਿੱਟੀ ਪਾਉਣ ਦੀ ਕੋਈ ਲੋੜ ਨਹੀਂ ਹੁੰਦੀ। ਤਾਂ ਫਿਰ ਮਿੱਟੀ ਦੇ ਉੱਤੇ ਮਿੱਟੀ ਪਾਉਣ ਦੀ ਕੋਈ ਲੋੜ ਨਹੀਂ ਹੁੰਦੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਵੀ ਐਸੇ ਅੰਮ੍ਰਿਤ ਬਾਣੀ ਦੇ ਵਿੱਚ ਬਚਨ ਹਨ ਕਿ ਰੱਬ ਦੇ ਪਿਆਰੇ ਦੀ ਇੱਕ ਐਸੀ ਅਵਸਥਾ ਵੀ ਬਣ ਜਾਂਦੀ ਜਦੋਂ ਉਹ ਰੱਬ ਦਾ ਪਿਆਰਾ ਕੰਚਨ ਮਾਟੀ ਮਾਨੈ, ਸੋਨੇ ਨੂੰ ਵੀ ਮਿੱਟੀ ਦੇ ਸਮਾਨ ਸਮਝਣ ਲੱਗ ਜਾਂਦਾ। ਭਾਵ ਉਹਦੇ ਮਨ ਵਿੱਚ ਲੋਕ ਵਿਖਾਵੇ ਦੀ ਕਿਸੇ ਤਰ੍ਹਾਂ ਦੀ ਕੋਈ ਲਾਲਸਾ ਰਹਿੰਦੀ ਨਹੀਂ ਕਿ ਮੈਂ ਕੋਈ ਸੋਨਾ ਪਾਵਾਂ, ਕੋਈ ਗਹਿਣੇ ਪਾਵਾਂ, ਕੋਈ ਲੋਕਾਂ ਨੂੰ ਵਿਖਾਵਾਂ। ਇਹ ਜਿਹਾ ਫੋਕਾ ਅਡੰਬਰ ਉਹਦੇ ਮਨ ਵਿੱਚ ਰਹਿ ਹੀ ਨਹੀਂ ਜਾਂਦਾ। ਤੋ ਪਤੀ ਕਹਿਣ ਲੱਗਾ ਕਿ ਜਿਹੜਾ ਬਾਹਰ ਦਾ ਪਾਪ ਆ, ਉਹ ਸਾਡੇ ਹਿਰਦੇ ਦੇ ਵਿੱਚ ਉਦੋਂ ਪੁੰਗਰੂਗਾ ਜਦੋਂ ਸਾਡੀ ਭਾਵਨਾ ਮੈਲੀ ਹੋਏਗੀ। ਤੇ ਜੇ ਸਾਡੀ ਭਾਵਨਾ ਚੰਗੀ ਹੈ ਤੇ ਫਿਰ ਇਹ ਦੁਨਿਆਵੀ ਚਮਕ ਦਮਕ, ਸੋਨਾ ਆਦਿਕ ਜੋ ਕੁਝ ਵੀ ਅਸੀਂ ਆਪਣੇ ਆਲੇ ਦੁਆਲੇ ਵੇਖਦੇ ਹਾਂ, ਇਹ ਸਾਡੇ ਉੱਤੇ ਕਿਸੇ ਤਰ੍ਹਾਂ ਦਾ ਅਸਰ ਨਹੀਂ ਪਾ ਸਕਦਾ। ਪਤੀ ਦੇ ਮੁਖੋਂ ਅਜਿਹੀ ਵਿਚਾਰ ਸੁਣ ਕੇ ਪਤਨੀ ਗਦ-ਗਦ ਹੋ ਉੱਠੀ ਤੇ ਕਹਿਣ ਲੱਗੀ, ਅੱਜ ਮੈਂ ਅਸਲ ਵਿੱਚ ਧਰਮ ਨੂੰ ਜਾਣਿਆ ਹੈ ਵੀ ਧਰਮ ਕਹਿੰਦੇ ਕਿਹਨੂੰ ਨੇ। ਪਤੀ ਪਤਨੀ ਸੰਸਾਰਕ ਜੀਵਨ ਵਿੱਚ ਕੇਵਲ ਇੱਕ ਰਿਸ਼ਤਾ ਹੀ ਨਹੀਂ, ਬਲਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਾਂ ਇਸਤਰੀ ਨੂੰ ਈਮਾਨ ਕਿਹਾ ਹੈ। ਈਮਾਨ ਦਾ ਭਾਵ ਹੁੰਦਾ ਧਰਮ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਦਰਬਾਰ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਇੱਕ ਸਾਧੂ ਆਇਆ, ਉਹਦਾ ਨਾਮ ਸੀ ਸਮਰੱਥ ਰਾਮਦਾਸ, ਉਹਦਾ ਨਾਮ ਸੀ ਸਾਧੂ ਦਾ। ਉਹਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਰਹਿਣਾ ਸਹਿਣਾ ਵੇਖਿਆ। ਗੁਰਤਾ ਗੱਦੀ ਤੇ ਬੈਠਦੇ ਨੇ, ਫੌਜਾਂ ਰੱਖੀਆਂ ਨੇ, ਸੰਗਤਾਂ ਮਾਇਆ ਦੇ ਮੱਥੇ ਟੇਕਦੀਆਂ, ਰੁਪਇਆ ਪੈਸਾ ਧਨ ਦੌਲਤ, ਕਿਸੇ ਚੀਜ਼ ਦੀ ਕਮੀ ਨਹੀਂ, ਵਿਆਹੇ ਹੋਏ ਨੇ।
ਬਾਲ ਬੱਚੇਦਾਰ ਨੇ। ਤੇ ਸਮਰੱਥ ਰਾਮਦਾਸ ਨੇ ਫਿਰ ਕਈ ਤਰ੍ਹਾਂ ਦੇ ਸਵਾਲ ਕੀਤੇ। ਕਹਿਣ ਲੱਗਾ ਜੀ, ਜਿਹੜੇ ਗੁਰੂ ਪੀਰ ਪੈਗੰਬਰ ਹੁੰਦੇ ਨੇ, ਇਹਨਾਂ ਦਾ ਮਾਇਆ ਨਾਲ ਕੀ ਸੰਬੰਧ? ਛੇਵੇਂ ਪਾਤਸ਼ਾਹ ਜੀ ਨੇ ਸਮਝਾਇਆ, ਰਾਮਦਾਸ, ਮਾਇਆ ਗੁਜ਼ਰਾਨ, ਮਾਇਆ ਗੁਜ਼ਾਰੇ ਵਾਸਤੇ ਚਾਹੀਦੀ ਆ, ਤਾਂ ਕਿ ਅਸੀਂ ਚੰਗੀ ਜ਼ਿੰਦਗੀ ਬਤੀਤ ਕਰ ਸਕੀਏ, ਸਾਨੂੰ ਕਿਸੇ ਅੱਗੇ ਹੱਥ ਨਾ ਅੱਡਣਾ ਪਵੇ। ਜਿਵੇਂ ਹੁਣ ਤੁਸੀਂ ਸਾਧੂ ਬਣ ਕੇ ਤੇ ਘਰ ਘਰ ਮੰਗਦੇ ਫਿਰਦੇ ਹੋ, ਅਗਰ ਕੋਈ ਮਨੁੱਖ ਮਿਹਨਤ ਮੁਸ਼ੱਕਤ ਕਰੇ, ਉਹਨੂੰ ਕਿਸੇ ਅੱਗੇ ਹੱਥ ਅੱਡਣਾ ਹੀ ਨਾ ਪਵੇ। ਇਸ ਵਾਸਤੇ ਜਿਹੜੀ ਮਾਇਆ ਨਾ, ਉਹ ਹਰ ਇੱਕ ਕੋਲ ਰੁਪਇਆ ਪੈਸਾ ਧਨ ਦੌਲਤ ਹੋਣਾ ਜ਼ਰੂਰੀ ਹੈ, ਤਾਂ ਕਿ ਉਸ ਦਾ ਚੰਗੇ ਤਰੀਕੇ ਨਾਲ ਗੁਜ਼ਾਰਾ ਚੱਲ ਸਕਦਾ ਹੋਵੇ। ਦੂਸਰਾ ਸਵਾਲ ਕਹਿਣ ਲੱਗਾ ਜੀ, ਫਿਰ ਤੁਹਾਡੀ ਔਰਤ ਕਿਉਂ ਹੈ? ਜਿਹੜੇ ਸਾਧੂ ਮਹਾਤਮਾ ਹੁੰਦੇ, ਉਹ ਤੇ ਵਿਆਹ ਹੀ ਨਹੀਂ ਕਰਵਾਉਂਦੇ। ਛੇਵੇਂ ਪਾਤਸ਼ਾਹ ਨੇ ਬਚਨ ਕੀਤਾ, ਔਰਤ ਈਮਾਨ, ਔਰਤ ਮਨੁੱਖ ਦਾ ਧਰਮ ਹੈ। ਅਗਰ ਦੋਨੋਂ ਪਤੀ ਪਤਨੀ ਰੱਬ ਦੇ ਪਿਆਰੇ ਹੋਣ, ਸੇਵਾ ਕਰਦਿਆਂ, ਸਿਮਰਨ ਕਰਦਿਆਂ, ਸਮਾਜ ਦੇ ਵਿੱਚ ਸੁਚੱਜੀ ਜ਼ਿੰਦਗੀ ਬਤੀਤ ਕਰਦਿਆਂ, ਜਿਵੇਂ ਆਪਾਂ ਹੁਣ ਇੱਕ ਸਾਖੀ ਵਿਚਾਰੀ ਆ ਮਹਾਨ ਕੋਸ਼ ਦੇ ਵਿੱਚੋਂ ਰੰਕਾ ਤੇ ਬੰਕਾ ਦੀ, ਜਿਵੇਂ ਉਹ ਕਿੰਨਾ ਇੱਕ ਦੂਜੇ ਨੂੰ ਸਮਝਦੇ ਸੀ, ਕਿਸ ਤਰੀਕੇ ਦੇ ਨਾਲ ਉਹ ਪਾਪ ਤੋਂ, ਪਰਾਏ ਹੱਕ ਤੋਂ ਬਚਣ ਦੀ ਕੋਸ਼ਿਸ਼ ਕਰਦੇ ਸੀ। ਅਗਰ ਕਿਸੇ ਮਨੁੱਖ ਦਾ ਅਜਿਹਾ ਜੀਵਨ ਹੋਵੇ ਤਾਂ ਇਸ ਵਾਸਤੇ ਫਿਰ ਜਿਹੜੀ ਔਰਤ ਹੈ ਈਮਾਨ, ਉਹ ਇੱਕ ਪ੍ਰਕਾਰ ਦਾ ਮਨੁੱਖ ਦਾ ਧਰਮ ਹੈ। ਅੱਗੇ ਉਹਨੇ ਸਵਾਲ ਕੀਤਾ, ਕਹਿਣ ਲੱਗਾ ਜੀ ਚਲੋ ਇਹ ਵੀ ਠੀਕ ਹੈ, ਪਰ ਇਹ ਦੱਸੋ ਤੁਹਾਡੇ ਤੇ ਅੱਗੇ ਔਲਾਦ ਵੀ ਹੈ, ਤੁਹਾਡੇ 5 ਪੁੱਤਰ ਹਨ, ਇੱਕ ਤੁਹਾਡੇ ਧੀ ਹੈ, ਤੁਸੀਂ ਤੇ ਇੰਨੇ ਟੱਬਰ ਦੇ ਮਾਲਕ ਹੋ, ਇਹ ਕਾਹਦੇ ਲਈ? ਛੇਵੇਂ ਪਾਤਸ਼ਾਹ ਨੇ ਉਹਨੂੰ ਜਵਾਬ ਦਿੱਤਾ, ਪੁੱਤਰ ਨਿਸ਼ਾਨ, ਇਹ ਧੀਆਂ ਪੁੱਤਰ ਔਲਾਦ ਮਨੁੱਖ ਦੀ ਨਿਸ਼ਾਨੀ ਹੁੰਦੀ ਆ, ਇਹ ਕਿਹਦੀ ਕੋਲ ਚੱਲ ਰਹੀ ਹੈ, ਕਿਸ ਦੀ ਔਲਾਦ ਹੈ। ਇਸ ਤਰ੍ਹਾਂ ਸਤਿਗੁਰੂ ਜੀ ਨੇ ਉਸ ਨੂੰ ਜਵਾਬ ਦਿੱਤੇ। ਖੈਰ ਉਹ ਸਾਡਾ ਵਿਸ਼ਾ ਨਹੀਂ। ਤੋ ਕਹਿਣ ਦਾ ਭਾਵ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਅਜਿਹਾ ਧਰਮੀ ਬਣਾਇਆ। ਕੁਝ ਕੁ ਧਾਰਮਿਕ ਵਿਚਾਰਾਂ ਅਜਿਹੀਆਂ ਵੀ ਹਨ ਜਿਨ੍ਹਾਂ ਨੇ ਜ਼ਿੰਦਗੀ ਨੂੰ 4 ਭਾਗਾਂ ਵਿੱਚ ਵੰਡਿਆ ਸੀ। ਖਾਸ ਕਰਕੇ ਹਿੰਦੂ ਧਰਮ 'ਚ ਮਨੁੱਖ ਦੀ ਜ਼ਿੰਦਗੀ ਦੇ 4 ਹਿੱਸੇ ਕਰ ਦਿੱਤੇ ਗਏ। ਪਹਿਲਾ ਹਿੱਸਾ ਸੀ ਕਿ 25 ਸਾਲ ਤੱਕ ਬ੍ਰਹਮਚਾਰੀ ਰਹਿਣਾ, ਦੂਜਾ ਹਿੱਸਾ ਸੀ ਕਿ 25 ਤੋਂ 50 ਤੱਕ ਗ੍ਰਹਿਸਤੀ ਰਹਿਣਾ, ਘਰ ਪਰਿਵਾਰ ਵਿੱਚ ਬੀਵੀ, ਬੱਚੇ, ਮਾਤਾ ਪਿਤਾ, 25 ਤੋਂ 50 ਤੱਕ ਗ੍ਰਹਿਸਤੀ ਰਹਿਣਾ। ਜ਼ਿੰਦਗੀ ਦਾ ਤੀਸਰਾ ਹਿੱਸਾ ਕਿ 50 ਸਾਲ ਤੋਂ 75 ਸਾਲਾਂ ਤੱਕ ਵਾਨਪ੍ਰਸਤ ਰਹਿਣਾ। ਵਾਨ ਦਾ ਅਰਥ ਹੁੰਦਾ ਵਣ, ਵਣ ਦਾ ਭਾਵ ਹੁੰਦਾ ਜੰਗਲ, ਜੰਗਲ ਬਿਆਬਾਨਾਂ ਵਿੱਚ ਆਪਣਾ ਬਹੁਤਾ ਸਮਾਂ ਬਤੀਤ ਕਰਨਾ। ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਛੱਡ ਕੇ ਤੇ ਜੰਗਲਾਂ ਬਿਆਬਾਨਾਂ ਵਿੱਚ ਜਾ ਕੇ ਰੱਬ ਦਾ ਨਾਮ ਜਪਣਾ। ਉਸ ਤੋਂ ਬਾਅਦ ਫਿਰ ਲਾਸਟ ਤੇ ਚੌਥਾ ਹਿੱਸਾ ਸੀ 75 ਸਾਲ ਤੋਂ ਲੈ ਕੇ ਤੇ 100 ਸਾਲ ਤੱਕ ਸੰਨਿਆਸੀ ਹੋਣਾ। ਫਿਰ ਆਪਣੇ ਘਰ ਪਰਿਵਾਰ ਨਾਲੋਂ ਬਿਲਕੁਲ ਸੰਬੰਧ ਹੀ ਤੋੜ ਲੈਣਾ। ਕੋਈ ਮਰੇ, ਕੋਈ ਜੀਵੇ, ਤੁਹਾਡਾ ਉਹ ਕਿਸੇ ਨਾਲ ਕੋਈ ਸੰਬੰਧ ਨਹੀਂ ਰਹਿ ਜਾਂਦਾ। ਹੁਣ ਤੁਹਾਡੀ ਉਮਰ 75 ਸਾਲ ਤੋਂ ਉੱਪਰ ਹੋ ਗਈ ਆ, ਤੁਸੀਂ ਸਭ ਕੁਝ ਛੱਡ ਛਡਾ ਦਿਓ। ਬਹੁਤੇ ਲੋਕੀ ਆਪੇ ਫਿਰ ਚਲੇ ਜਾਂਦੇ ਸੀ ਹਰਿਦੁਆਰ ਕਾਂਸ਼ੀ। ਤੇ ਜਿਹੜੇ ਬੱਚੇ ਆਪਣੇ ਮਾਤਾ ਪਿਤਾ ਤੋਂ ਦੁਖੀ ਸਨ, ਉਹ ਕਹਿੰਦੇ ਸੀ ਵੀ ਸਾਡੀ ਲਾਈਫ 'ਚ ਇੰਟਰਫੇਅਰ ਕਰਦੇ ਨੇ, ਉਹਨਾਂ ਨੂੰ ਇੱਕ ਬਹਾਨਾ ਮਿਲ ਗਿਆ ਕਿ 75 ਸਾਲ ਤੋਂ ਬਾਅਦ ਤੇ ਵੈਸੇ ਬੰਦੇ ਨੂੰ ਸੰਨਿਆਸੀ ਹੋ ਜਾਣਾ ਚਾਹੀਦਾ। ਉਹ ਉਹਨਾਂ ਨੂੰ ਹਰਿਦੁਆਰ ਕਾਂਸ਼ੀ ਛੱਡ ਆਉਂਦੇ ਸੀ। ਉੱਥੇ ਬਹੁਤ ਜ਼ਿਆਦਾ ਸਰਾਵਾਂ ਬਣੀਆਂ ਹੋਈਆਂ ਸੀ ਤੇ ਨਾਲੇ ਬਾਕੀ ਜਿੰਨੀ ਵੀ ਜ਼ਿੰਦਗੀ ਰਹਿੰਦੀ ਸੀ ਨਾ, ਉਹਨਾਂ ਦਾ ਇਕੱਠਾ ਕਿਰਾਇਆ ਵੀ ਤਾਰ ਆਉਂਦੇ ਸੀ ਵੀ ਇਹ ਸਾਡਾ ਬਜ਼ੁਰਗ ਮਾਤਾ ਜਿੰਨੇ ਸਾਲ ਵੀ ਹੁਣ 75 ਤੋਂ ਬਾਅਦ ਇਹਦੇ ਰਹਿ ਗਏ ਨੇ, ਇਹ ਸਾਰੇ ਸਾਲ ਇੱਥੇ ਕਾਂਸ਼ੀ 'ਚ ਬਤੀਤ ਕਰੇਗਾ। ਨਾਲ ਹੀ ਉਹਦਾ ਸਸਕਾਰ ਦਾ ਖਰਚਾ ਵੀ ਦੇ ਆਉਂਦੇ ਸੀ ਕਿ ਜਦੋਂ ਇਹ ਮਰ ਜਾਵੇ, ਉਦੋਂ ਫਿਰ ਗੰਗਾ ਨਦੀ ਦੇ ਕੰਢੇ ਦੇ ਉੱਤੇ ਇਹਦਾ ਸਸਕਾਰ ਕਰ ਦੇਣਾ। ਤੇ ਕਿਉਂਕਿ ਲੋਕਾਂ ਦੇ ਵਿੱਚ ਇਹ ਭਰਮ ਸੀ ਕਿ ਜਿਹੜੇ ਲੋਕੀ ਬਨਾਰਸ ਗੰਗਾ ਦੇ ਕੰਢੇ ਤੇ ਹਰਿਦੁਆਰ ਜਾ ਕੇ ਮਰਨਗੇ, ਉਹ ਸਿੱਧੇ ਸਵਰਗਾਂ 'ਚ ਜਾਣਗੇ। ਤੇ ਲੋਕਾਂ ਨੇ ਇਸ ਭਰਮ ਤੋਂ, ਇਸ ਧਾਰਮਿਕ ਵਿਸ਼ਵਾਸ ਤੋਂ ਬੜਾ ਲਾਭ ਉਠਾਇਆ, ਆਪਣੇ ਬਜ਼ੁਰਗਾਂ ਤੋਂ ਉਹਨਾਂ ਨੇ ਛੁਟਕਾਰਾ ਪਾਇਆ। ਤੋ ਇਸ ਤਰ੍ਹਾਂ ਮਨੁੱਖ ਦੀ ਜ਼ਿੰਦਗੀ ਦੇ ਚਾਰ ਹਿੱਸੇ ਕੀਤੇ ਗਏ ਸੀ। ਸਿੱਖ ਧਰਮ ਨੇ ਇਸ ਪਾਸੇ ਵੀ ਅਤਿਅੰਤ ਪਿਆਰੀ ਅਗਵਾਈ ਬਖਸ਼ੀ। ਪਹਿਲੀ ਗੱਲ, ਇਸ ਗੱਲ ਦਾ ਕੋਈ ਪੱਕਾ ਭਰੋਸਾ ਨਹੀਂ ਕਿ ਜ਼ਿੰਦਗੀ 100 ਸਾਲ ਦਾ ਸਫ਼ਰ ਕਰੇਗੀ ਜਾਂ ਨਹੀਂ। ਇੱਥੇ ਤਾਂ ਰੱਬੀ ਕਿਰਸਾਨ ਦੀ ਖੇਤੀ ਆ। ਜਿਹੜੀ ਸਾਡੀ ਜ਼ਿੰਦਗੀ ਆ ਨਾ, ਇਹ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦੀ ਖੇਤੀ ਹੈ। ਜਿਵੇਂ ਕਿਸੇ ਨੇ ਆਪਣੀ ਪੈਲੀ ਵਿੱਚ ਫਸਲ ਬੀਜੀ ਹੋਵੇ, ਇਸ ਨੂੰ ਭਾਵ ਜ਼ਿੰਦਗੀ ਨੂੰ ਕਿਰਸਾਨ ਦਾ ਹੱਕ ਹੈ, ਜਦੋਂ ਮਰਜ਼ੀ ਵੀ ਵੱਢ ਸਕਦਾ ਹੈ, ਉਹਦੀ ਮਰਜ਼ੀ ਆ। ਅੰਮ੍ਰਿਤ ਬਾਣੀ ਦੇ ਬਚਨ ਨੇ, ਜੈਸੇ ਕਿਰਸਾਨ ਬੋਵੈ ਕਿਰਸਾਨੀ, ਕਾਚੀ ਪਾਕੀ ਬਾਢ ਪਰਾਨੀ। ਦੂਜੀ ਗੱਲ ਇਹ ਹੈ ਕਿ ਮਨੁੱਖ ਪਹਿਲੇ 25 ਸਾਲ ਹੀ ਬ੍ਰਹਮਚਾਰੀ ਕਿਉਂ? ਇਹ ਤਾਂ ਸਗੋਂ ਸਾਰੀ ਜ਼ਿੰਦਗੀ ਹੀ ਨਿਜ ਨਾਰੀ ਨਾਲ ਨੇਹ ਹੰਢਾ ਕੇ ਪਰ ਨਾਰੀ ਪ੍ਰਤੀ ਸਾਰੀ ਜ਼ਿੰਦਗੀ ਹੀ ਬ੍ਰਹਮਚਾਰੀ ਰਹਿੰਦਾ ਹੈ। ਸਿੱਖ ਧਰਮ 'ਚ ਇਸ ਤਰ੍ਹਾਂ ਸਮਝਾਇਆ ਗਿਆ ਵੀ ਇਹ ਮਨੁੱਖ ਪਹਿਲੇ 25 ਸਾਲ ਤੱਕ ਹੀ ਬ੍ਰਹਮਚਾਰੀ ਕਿਉਂ ਰਵੇ, ਵਿਕਾਰਾਂ ਤੋਂ ਬਚਿਆ ਰਵੇ, ਕਿਸੇ ਨੂੰ ਮੈਲੀ ਨਜ਼ਰ ਨਾਲ ਨਾ ਵੇਖੇ, ਆਪਣੇ ਤੇ ਵਿਕਾਰ ਨਾ ਹਾਵੀ ਹੋਣ ਦੇਵੇ। ਗੁਰੂ ਸਾਹਿਬ ਨੇ ਸਮਝਾ ਦਿੱਤਾ ਵੀ ਸਾਰੀ ਜ਼ਿੰਦਗੀ ਤੂੰ ਉੱਚੇ ਸੁੱਚੇ ਕਰੈਕਟਰ ਵਾਲਾ ਕਿਉਂ ਨਹੀਂ ਰਹਿੰਦਾ? ਗ੍ਰਹਿਸਤੀ ਜੀਵਨ ਦੇ ਵੀ 25 ਸਾਲ ਹੀ ਕਿਉਂ, ਬਲਕਿ ਸਾਰੀ ਜ਼ਿੰਦਗੀ ਵਿੱਚ ਹੀ ਗ੍ਰਹਿਸਤ ਉਦਾਸ ਰਹਿੰਦਾ ਹੈ। ਗੁਰੂ ਦਾ ਸਿੱਖ ਰਹਿੰਦਾ ਵੀ ਘਰ ਪਰਿਵਾਰ ਦੇ ਵਿੱਚ ਆ ਤੇ ਪਰਿਵਾਰ ਦੇ ਵਿੱਚ ਖਚਤ ਵੀ ਨਹੀਂ ਹੁੰਦਾ ਮੋਹ ਮਾਇਆ 'ਚ। ਤੀਜੇ ਹਿੱਸੇ ਦੇ 25 ਸਾਲ ਵਾਨਪ੍ਰਸਤੀ ਨਾਲ ਨਹੀਂ, ਬਲਕਿ ਸਾਰੀ ਜ਼ਿੰਦਗੀ ਪਰਿਵਾਰ ਵਿੱਚ ਰਹਿੰਦਿਆਂ ਮੋਹ ਮਮਤਾ ਦੀਆਂ ਫਾਹੀਆਂ ਤੋੜਨੀਆਂ ਹਨ। ਰਹਿਣਾ ਵੀ ਪਰਿਵਾਰ ਵਿੱਚ ਆ, ਮੋਹ ਅਤੇ ਮਮਤਾ ਨੂੰ ਆਪਣੇ ਉੱਤੇ ਹਾਵੀ ਨਹੀਂ ਹੋਣ ਦੇਣਾ। ਚੌਥਾ, ਸੰਨਿਆਸੀ ਹੋ ਕੇ ਜੰਗਲੀਂ ਭਟਕਣ ਦੀ ਬਜਾਏ, ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹਿ ਉਦਾਸਾ। ਹੇ ਮੇਰਿਆ ਮਨਾ, ਤੈਨੂੰ ਜੰਗਲਾਂ ਬਿਆਬਾਨਾਂ ਵਿੱਚ ਜਾਣ ਦੀ ਕੀ ਜ਼ਰੂਰਤ ਹੈ? ਤੂੰ ਆਪਣੇ ਘਰ ਪਰਿਵਾਰ ਨੂੰ ਹੀ ਬਨ ਸਮਝ। ਤੇਰੇ ਘਰ ਵਿੱਚ ਹੀ ਜੇ ਤੂੰ ਸੁਚੱਜੀ ਜ਼ਿੰਦਗੀ ਬਤੀਤ ਕਰੇਂ, ਇੰਨਾ ਜ਼ਿਆਦਾ ਸ਼ਾਂਤੀ ਦਾ ਮਾਹੌਲ ਹੋਵੇ ਜਿਵੇਂ ਜੰਗਲ ਵਿੱਚ ਹੁੰਦਾ ਹੈ। ਅੰਮ੍ਰਿਤ ਵੇਲੇ ਉੱਠੇਂ, ਇਸ਼ਨਾਨ ਪਾਣੀ ਕਰੇਂ, ਪ੍ਰਭੂ ਜੀ ਦੇ ਨਾਲ ਜੁੜੇਂ, ਤੂੰ ਘਰ ਪਰਿਵਾਰ ਦੇ ਵਿੱਚ ਰਹਿੰਦਾ ਹੋਇਆ ਵੀ ਤੇ ਇਸ ਦਾ ਅਹਿਸਾਸ ਕਰ ਸਕਦਾ ਹੈ ਨਾ। ਇਸ ਵਾਸਤੇ ਬੇਸ਼ੱਕ ਹੋਰਨਾਂ ਧਰਮਾਂ ਦੇ ਵਿੱਚ ਮਨੁੱਖ ਦੀ ਜ਼ਿੰਦਗੀ ਨੂੰ ਚਾਰ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ, ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਿੱਖ ਧਰਮ ਦੇ ਵਿੱਚ, ਗੁਰਮਤਿ ਦੇ ਵਿੱਚ ਸਾਨੂੰ ਇਹ ਸਮਝਾਇਆ ਕਿ ਭਾਈ, ਤੁਹਾਨੂੰ ਕੋਈ ਘਰ ਪਰਿਵਾਰ ਛੱਡ ਕੇ ਜੰਗਲਾਂ ਬਿਆਬਾਨਾਂ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਆਪਣੇ ਘਰੇ ਰਹੋ, ਜਿਹੜੀਆਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਤੁਹਾਨੂੰ ਜ਼ਿੰਮੇਵਾਰੀਆਂ ਲਗਾਈਆਂ ਨੇ, ਉਹਨਾਂ ਜ਼ਿੰਮੇਵਾਰੀਆਂ ਦੇ ਉੱਤੇ ਖਰੇ ਉਤਰੋ, ਚੰਗੇ ਇਨਸਾਨ ਬਣੋ, ਇੱਕ ਚੰਗੇ ਪਤੀ, ਇੱਕ ਚੰਗੇ ਪਿਤਾ, ਪੁੱਤਰ, ਭਰਾ, ਜਿੰਨੇ ਵੀ ਤੁਹਾਡੇ ਰਿਸ਼ਤੇ ਨੇ, ਉਹਨਾਂ ਨੂੰ ਸੁਚੱਜੇ ਤਰੀਕੇ ਦੇ ਨਾਲ ਨਿਭਾਉਂਦਿਆਂ ਹੋਇਆਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣੋ। ਇਸ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਾਕੀ ਸਾਰਿਆਂ ਤੋਂ ਹੀ ਸਾਨੂੰ ਨਿਆਰੇ ਉਪਦੇਸ਼ ਬਖਸ਼ਿਸ਼ ਕੀਤੇ। ਤਾਂ ਹੀ ਕਰਕੇ ਜਿਹੜੇ ਗੁਰੂ ਦੇ ਸਿੱਖ ਹਨ, ਉਹਨਾਂ ਦਾ ਰਹਿਣਾ ਸਹਿਣਾ, ਵੇ ਆਫ ਲਾਈਫ, ਜ਼ਿੰਦਗੀ ਜਿਉਣ ਦਾ ਢੰਗ ਤਰੀਕਾ ਬਾਕੀ ਸਾਰਿਆਂ ਤੋਂ ਨਿਆਰਾ ਹੈ। ਤੇ ਅਗਰ ਗੁਰੂ ਕੇ ਸਿੱਖ ਇਸ ਤਰ੍ਹਾਂ ਦੀ ਗੁਰੂ ਦੀਆਂ ਸਿੱਖਿਆਵਾਂ ਦੇ ਰਹਿਤ ਮਰਿਆਦਾ ਦੇ ਅਨੁਸਾਰ ਹੋ ਕੇ ਜ਼ਿੰਦਗੀ ਬਤੀਤ ਕਰਦੇ ਨੇ, ਤੇ ਉਹ ਗੁਰੂ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣਦੇ ਨੇ। ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਏ ਗਹੈ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨ ਕੀ ਪ੍ਰਤੀਤ। ਅੱਜ ਦੇ ਵਕਤ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।